ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਵਿਸ਼ਵ ਕੱਪ ਸੈਮੀਫਾਈਨਲ 'ਚ ਫਲਾਪ ਰਹੇ Virat Kohli ਵਤਨ ਵਾਪਸ ਪਹੁੰਚ ਗਏ ਨੇ। ਵਿਸ਼ਵ ਕੱਪ ਸੈਮੀਫਾਈਨਲ ਹਾਰ ਕੇ ਟੀਮ ਇੰਡੀਆ ਸ਼ੁੱਕਰਵਾਰ ਰਾਤ ਕਰੀਬ ਗਿਆਰਾਂ ਵਜੇ ਮੁੰਬਈ ਏਅਰਪੋਰਟ ਪਹੁੰਚੀ, ਪਰ ਏਅਰਪੋਰਟ ਤੇ ਸਿਰਫ ਟੀਮ ਇੰਡੀਆ ਦੇ ਇੱਕ ਹੀ ਖਿਡਾਰੀ ਦੀ ਚਰਚਾ ਹੋ ਰਹੀ ਸੀ। ਇਹ ਖਿਡਾਰੀ ਹੋਰ ਕੋਈ ਨਹੀਂ, Virat Kohli ਸੀ। ਵਿਰਾਟ ਤੇ ਅਨੁਸ਼ਕਾ ਦੀ ਖਾਸ ਗੱਲ ਇਹ ਸੀ ਕਿ ਦੋਨੇ ਇੱਕ ਦੂਜੇ ਦਾ ਹੱਥ ਫੜ ਏਅਰਪੋਰਟ ਤੋਂ ਬਾਹਰ ਨਿਕਲੇ। ਵਿਰਾਟ ਅਤੇ ਅਨੁਸ਼ਕਾ ਦੇ ਪਿਆਰ ਦੇ ਚਰਚੇ ਪਹਿਲਾਂ ਹੀ ਆਮ ਹੋ ਚੁੱਕੇ ਨੇ। ਦੋਨਾਂ ਨੂੰ ਕਈ ਮੌਕਿਆਂ ਤੇ ਇਕੱਠੇ ਵੇਖਿਆ ਗਿਆ ਹੈ, ਪਰ ਸ਼ੁੱਕਰਵਾਰ ਨੂੰ ਦੋਨਾਂ ਦਾ ਹੱਥ ਫੜੇ ਇਕੱਠੇ ਘੁੰਮਣਾ ਥੋੜਾ ਦਿਲਚਸਪ ਸੀ। ਟੀਮ ਦੀ ਆਸਟ੍ਰੇਲੀਆ ਹੱਥੋਂ ਮਿਲੀ ਨਿਰਾਸ਼ਾਜਨਕ ਹਾਰ ਤੋਂ ਬਾਅਦ ਪੂਰੇ ਦੇਸ਼ 'ਚ ਇਸ ਜੋੜੀ ਦੇ ਚਰਚੇ ਨੇ। ਅਨੁਸ਼ਕਾ ਨੂੰ ਵਿਰਾਟ ਤੇ ਫਲਾਪ ਹੋਣ ਦਾ ਜ਼ਿੰਮੇਦਾਰ ਦੱਸਿਆ ਜਾ ਰਿਹਾ ਹੈ ਅਤੇ ਵਿਰਾਟ ਨੂੰ ਟੀਮ ਇੰਡੀਆ ਦੀ ਹਾਰ ਦਾ ਜ਼ਿੰਮੇਦਾਰ ਦੱਸਿਆ ਜਾ ਰਿਹਾ ਹੈ। ਅਜਿਹੇ 'ਚ ਇਹਨਾਂ ਦੋਨਾਂ ਦਾ ਇਕੱਠੇ ਵਤਨ ਪਰਤਣਾ ਅਤੇ ਹੱਥ ਫੜੇ ਏਅਰਪੋਰਟ ਤੋਂ ਬਾਹਰ ਨਿਕਲਣਾ ਇੱਕ ਗੱਲ ਸਾਫ਼ ਕਰ ਗਿਆ ਕਿ ਦੁਨੀਆ ਕੁਝ ਵੀ ਕਹੇ, ਹਮ ਸਾਥ ਸਾਥ ਹੈ। ਹਾਲਾਂਕਿ ਵਿਰਾਟ ਤੇ ਅਨੁਸ਼ਕਾ ਦਾ ਸਾਥ ਏਅਰਪੋਰਟ ਤੇ ਹੀ ਨਹੀਂ ਛੁੱਟਿਆ। ਜਦ ਏਅਰਪੋਰਟ ਤੋਂ ਪੂਰੀ ਟੀਮ ਹੋਟਲ ਚਲੀ ਗਈ ਤਾਂ ਉਸ ਵੇਲੇ ਵੀ ਵਿਰਾਟ ਅਨੁਸ਼ਕਾ ਨਾਲ ਇੱਕ ਪਾਸੇ ਬੈਠੇ ਰਹੇ ਅਤੇ ਫਿਰ ਦੋਨੋਂ ਇਕੱਠਿਆਂ ਹੀ ਏਅਰਪੋਰਟ ਤੋਂ ਚਲੇ ਗਏ। ਜੇਕਰ ਸੂਤਰਾਂ ਦੀ ਮੰਨੀਏ ਤਾਂ ਦੋਨੋਂ ਲਵ ਬਰਡਜ਼ ਅਨੁਸ਼ਕਾ ਦੇ ਘਰ ਗਏ ਸਨ। ਵਿਰਾਟ ਦੀਆਂ ਅਨੁਸ਼ਕਾ ਨਾਲ ਨਜ਼ਦੀਕੀਆਂ ਤੇ ਸ਼ਾਇਦ ਕੋਈ ਵੀ ਸਵਾਲ ਨਹੀਂ ਚੁੱਕੇਗਾ, ਪਰ ਵਿਰਾਟ ਦਾ ਟੀਮ ਤੋਂ ਅਲੱਗ ਹੋ ਕੇ ਅਨੁਸ਼ਕਾ ਨਾਲ ਘੁੰਮਣਾ ਇੱਕ ਸਵਾਲ ਪੁੱਛਣ ਤੇ ਮਜਬੂਰ ਕਰ ਦਿੰਦਾ ਹੈ ਕਿ ਵਿਰਾਟ ਨੂੰ ਨਹੀਂ ਹੈ ਟੀਮ ਇੰਡੀਆ ਦੀ ਫਿਕਰ।
अब तो आदत सी है मुझको।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.